ਅਸੀਂ ਬੜੇ ਖੁਸ਼ ਆਪਣੇ ਪਰਿਵਾਰ ਵਿੱਚ ਰਹਿੰਦੇ ਸੀ, ਪਰ ਇੱਕ ਦਿਨ ਸਾਡੇ ਪਰਿਵਾਰ ਵਿੱਚ ਅਜਿਹਾ ਕਾਲਾ ਦਿਨ ਆਇਆ ਜਿਸ ਕਰਕੇ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਮੈਂ ਉਦੋਂ ਦਸਵੀਂ 'ਚ ਪੜ੍ਹਦੀ ਸੀ ਜਦੋਂ ਮੇਰੇ ਮੰਮੀ ਡੈਡੀ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਜਿਸ ਦਿਨ ਇਹ ਸੁਨੇਹਾ ਘਰ ਵਿੱਚ ਆਇਆ, ਮੇਰਾ ਤਾਂ ਬਸ ਸਭ ਕੁਝ ਹੀ ਉੱਜੜ ਗਿਆ। ਮੈਂ ਤਾਂ ਬਸ ਰੋਈ ਜਾ ਰਹੀ ਸੀ। ਸਾਰੇ ਮੈਨੂੰ ਵਾਰ-ਵਾਰ ਕਹਿ ਰਹੇ ਸੀ ਕਿ ਤੂੰ ਹੌਸਲਾ ਰੱਖ। ਮੈਂ ਕਿਵੇਂ ਹੌਸਲਾ ਰੱਖਦੀ, ਕਿਉਂਕਿ ਮੇਰੀ ਤਾਂ ਦੁਨੀਆ ਉੱਜੜ ਗਈ ਸੀ। ਮੇਰਾ ਇੱਕ ਭਰਾ ਸੀ ਜੋ ਮੇਰੇ ਨਾਲੋਂ ਛੋਟਾ ਸੀ। ਉਹਦੇ ਵੱਲ ਵੇਖ-ਵੇਖ ਕੇ ਮੈਨੂੰ ਬੜਾ ਤਰਸ ਆ ਰਿਹਾ ਸੀ। ਉਹਨੂੰ ਤਾਂ ਇੰਨੀ ਜ਼ਿਆਦਾ ਸਮਝ ਵੀ ਨਹੀਂ ਸੀ। ਮੇਰਾ ਭਰਾ ਮੰਮੀ ਡੈਡੀ ਨੇ ਮਸਾਂ ਵੇਖਿਆ ਸੀ। ਮੰਮੀ ਨੇ ਬੜੀਆਂ ਥਾਵਾਂ 'ਤੇ ਮੱਥੇ ਟੇਕੇ ਸੀ ਤਾਂ ਕਿ ਮੁੰਡੇ ਦਾ ਮੂੰਹ ਵੇਖ ਸਕਣ, ਪਰ ਇੰਨਾ ਨਹੀਂ ਪਤਾ ਸੀ ਕਿ ਮੁੰਡਾ ਤਾਂ ਹੋ ਜਾਊਗਾ ਪਰ ਉਹਨੂੰ ਵਿਆਹੁਣ ਦਾ ਮੌਕਾ ਨਹੀਂ ਮਿਲਣਾ। ਮੰਮੀ ਡੈਡੀ ਦੀ ਅਚਾਨਕ ਹਾਦਸੇ ਵਿੱਚ ਮੌਤ ਹੋ ਗਈ। ਘਰ ਵਿੱਚ ਦਾਦਾ ਦਾਦੀ ਰਹਿ ਗਏ ਸੀ। ਇਹ ਦੁੱਖ ਮੈਂ ਕਦੇ ਨਹੀਂ ਭੁੱਲ ਸਕਦੀ ਸੀ। ਮੈਂ ਜ਼ਿਆਦਾ ਵੱਡੀ ਵੀ ਨਹੀਂ ਸੀ, ਸਿਰਫ ਦਸਵੀਂ ਵਿੱਚ ਉਦੋਂ ਹੋਈ ਸੀ। ਮੇਰੀ ਉਮਰ ਜ਼ਿਆਦਾ ਨਹੀਂ ਸੀ। ਮੇਰਾ ਤਾਂ ਸਭ ਕੁਝ ਹੀ ਉੱਜੜ ਗਿਆ ਸੀ। ਮੇਰੀ ਦਾਦੀ ਦਾ ਸੁਭਾਅ ਜ਼ਿਆਦਾ ਚੰਗਾ ਨਹੀਂ ਸੀ। ਉਹ ਬੜੀ ਗੁੱਸੇ ਵਾਲੀ ਸੀ। ਉਹ ਮੇਰੇ ਭਰਾ ਨੂੰ ਹੀ ਪਿਆਰ ਕਰਦੀ ਸੀ। ਕੁੜੀਆਂ ਤਾਂ ਜਿਵੇਂ ਉਹਨੂੰ ਚੰਗੀਆਂ ਹੀ ਨਹੀਂ ਲੱਗਦੀਆਂ ਸੀ। ਮੰਮੀ ਡੈਡੀ ਦੇ ਜਾਣ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਉਹ ਮੈਨੂੰ ਕੁੱਟਣ ਲੱਗ ਗਈ ਸੀ। ਮੇਰੇ ਕੋਲੋਂ ਸਾਰਾ ਘਰ ਦਾ ਕੰਮ ਕਰਵਾਉਂਦੀ ਸੀ। ਮੈਨੂੰ ਤਾਂ ਲੱਗਦਾ ਹੀ ਨਹੀਂ ਸੀ ਕਿ ਉਹ ਮੇਰੀ ਦਾਦੀ ਆ, ਪਰ ਮੇਰਾ ਦਾਦਾ ਬੜਾ ਚੰਗਾ ਸੀ। ਦਾਦਾ ਹਮੇਸ਼ਾ ਉਹਨੂੰ ਕਹਿੰਦਾ ਸੀ ਕਿ ਤੂੰ ਇਸ ਤਰ੍ਹਾਂ ਕੁੜੀ ਮੁੰਡੇ ਵਿੱਚ ਫਰਕ ਨਾ ਕਰਿਆ ਕਰ, ਕੁੜੀਆਂ ਜ਼ਿਆਦਾ ਪਿਆਰੀਆਂ ਹੁੰਦੀਆਂ ਨੇ। ਪਰ ਮੇਰੀ ਦਾਦੀ ਮੇਰੇ ਭਰਾ ਨੂੰ ਤਾਂ ਬੜਾ ਸਾਂਭ-ਸਾਂਭ ਕੇ ਰੱਖਦੀ ਸੀ। ਮੈਨੂੰ ਕਹਿੰਦੀ ਸੀ ਕਿ ਕੋਠੇ ਜਿੰਨੀ ਵੱਡੀ ਹੋਈ ਆਂ, ਘਰ ਦਾ ਤੈਨੂੰ ਕੋਈ ਕੰਮ ਨਹੀਂ ਆਉਂਦਾ। ਮੈਂ ਤਾਂ ਕਦੇ ਘਰ ਦਾ ਕੋਈ ਕੰਮ ਕੀਤਾ ਹੀ ਨਹੀਂ ਸੀ, ਕਿਉਂਕਿ ਮੰਮੀ ਨੇ ਮੈਨੂੰ ਕਦੇ ਕਿਸੇ ਕੰਮ ਵਿੱਚ ਲਾਇਆ ਹੀ ਨਹੀਂ ਸੀ। ਮੈਂ ਆਪਣੇ ਮਾਂ-ਪਿਓ ਨੂੰ ਯਾਦ ਕਰਕੇ ਬੜਾ ਰੋਂਦੀ ਰਹਿੰਦੀ ਸੀ। ਇੱਕ ਦਿਨ ਮੇਰੀ ਨਾਨੀ ਦਾ ਫੋਨ ਆਇਆ। ਮੈਂ ਨਾਨੀ ਦੇ ਨਾਲ ਗੱਲਾਂ ਕਰਕੇ ਬੜਾ ਰੋਈ। ਮੈਂ ਨਾਨੀ ਨੂੰ ਦੱਸਿਆ ਕਿ ਮੇਰੀ ਦਾਦੀ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੀ ਆ। ਮੇਰੀ ਨਾਨੀ ਮੈਨੂੰ ਕਹਿਣ ਲੱਗੀ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੇਰੀ ਨਾਨੀ ਤੇ ਨਾਨਾ ਮੈਨੂੰ ਆ ਕੇ ਲੈ ਗਏ। ਉਹ ਮੇਰੇ ਦਾਦਾ ਦਾਦੀ ਨੂੰ ਕਹਿਣ ਲੱਗੇ, ਇੱਕ ਬੱਚੇ ਨੂੰ ਅਸੀਂ ਆਪਣੇ ਕੋਲ ਰੱਖਾਂਗੇ, ਇੱਕ ਨੂੰ ਤੁਸੀਂ ਆਪਣੇ ਕੋਲ ਰੱਖ ਲਓ। ਇੱਕ ਗੱਲੋਂ ਤਾਂ ਮੈਂ ਬੜੀ ਖੁਸ਼ ਸੀ ਕਿ ਮੈਂ ਇੱਥੋਂ ਨਿਕਲ ਜਾਊਂਗੀ, ਪਰ ਮੈਂ ਆਪਣੇ ਭਰਾ ਨਾਲੋਂ ਵੀ ਦੂਰ ਨਹੀਂ ਜਾਣਾ ਚਾਹੁੰਦੀ ਸੀ। ਮੈਨੂੰ ਇਹ ਸੀ ਕਿ ਮੈਂ ਆਪਣੇ ਭਰਾ ਕੋਲ ਰਹਾਂ, ਪਰ ਮੈਂ ਆਪਣੀ ਦਾਦੀ ਨਾਲ ਰਹਿ ਨਹੀਂ ਸਕਦੀ ਸੀ। ਫਿਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਚੱਲ ਦਾਦੀ ਉਹਨੂੰ ਤਾਂ ਪਿਆਰ ਕਰਦੀ ਆ। ਮੈਨੂੰ ਪਤਾ ਸੀ ਕਿ ਉਹਨੂੰ ਇੱਥੇ ਕੋਈ ਤਕਲੀਫ ਨਹੀਂ ਹੋਣੀ, ਤਕਲੀਫ ਤਾਂ ਬਸ ਮੈਨੂੰ ਹੀ ਆ, ਉਹਦੇ ਨਾਲ ਕਿਸੇ ਨੇ ਕੋਈ ਬੁਰਾ ਵਿਵਹਾਰ ਨਹੀਂ ਕਰਨਾ। ਇਸ ਕਰਕੇ ਮੈਂ ਆਪਣੇ ਦਾਦੀ ਦਾਦਾ ਨੂੰ ਛੱਡ ਕੇ ਆਪਣੇ ਨਾਨਾ ਨਾਨੀ ਨਾਲ ਚਲੀ ਗਈ। ਮੇਰੇ ਨਾਨਕੇ ਪਰਿਵਾਰ ਵਿੱਚ ਇੱਕ ਮਾਮਾ ਮਾਮੀ ਜੀ ਤੇ ਦੋ ਮਾਮੇ ਦੇ ਜਵਾਕ ਸੀ। ਮੈਨੂੰ ਵੇਖ ਕੇ ਮਾਮੀ ਨੇ ਮੱਥੇ ਵੱਟ ਪਾ ਲਿਆ। ਮਾਮੀ ਕਹਿਣ ਲੱਗੀ ਕਿ ਤੂੰ ਹੁਣ ਹਮੇਸ਼ਾ ਲਈ ਇੱਥੇ ਰਹੇਂਗੀ? ਨਾਨੀ ਕਹਿਣ ਲੱਗੀ, ਹਾਂ, ਇਹ ਹਮੇਸ਼ਾ ਲਈ ਇੱਥੇ ਰਹੂਗੀ, ਤੈਨੂੰ ਜ਼ਿਆਦਾ ਮੱਥੇ ਵੱਟ ਪਾਉਣ ਦੀ ਲੋੜ ਨਹੀਂ, ਇਹ ਤਾਂ ਇੱਥੇ ਹੀ ਰਹੂਗੀ। ਮੇਰੀ ਨਾਨੀ ਦੀ ਘਰ ਵਿੱਚ ਬੜੀ ਚੱਲਦੀ ਸੀ। ਮੇਰੀ ਨਾਨੀ ਦੇ ਅੱਗੇ ਕੋਈ ਨਹੀਂ ਬੋਲਦਾ ਸੀ। ਮੇਰੀ ਮਾਮੀ ਚੁੱਪ ਹੋ ਗਈ। ਮੈਨੂੰ ਆਪਣੇ ਨਾਨਕੇ ਘਰ ਆ ਕੇ ਬੜੀ ਸ਼ਾਂਤੀ ਮਿਲੀ। ਮੈਂ ਆਪਣੀ ਮਾਮੀ ਨੂੰ ਰਸੋਈ ਵਿੱਚ ਜਾ ਕੇ ਪੁੱਛਿਆ ਕਿ ਮਾਮੀ ਲਿਆਓ ਮੈਂ ਤੁਹਾਡੇ ਨਾਲ ਕੰਮ ਕਰਵਾਵਾਂ। ਮਾਮੀ ਕਹਿਣ ਲੱਗੀ, ਰਹਿਣ ਦੇ, ਤੇਰੀ ਨਾਨੀ ਫਿਰ ਮੇਰੇ ਮਗਰ ਪੈ ਜਾਊਗੀ ਕਿ ਮੇਰੀ ਦੋਹਤੀ ਕੋਲੋਂ ਕੰਮ ਕਰਵਾਉਂਦੀ ਆ।
ਮੈਂ ਮਾਮੀ ਨੂੰ ਕਿਹਾ ਕਿ ਮੈਂ ਵੀ ਤਾਂ ਤੁਹਾਡੀ ਹਾਂ, ਤੁਸੀਂ ਇਸ ਤਰ੍ਹਾਂ ਨਾ ਬੋਲੋ। ਮੇਰੇ ਮਾਮੇ ਦੀ ਕੁੜੀ ਛੋਟੀ ਸੀ, ਮਾਮੇ ਦਾ ਮੁੰਡਾ ਵੱਡਾ ਸੀ। ਉਹਨਾਂ ਦੋਵਾਂ ਭੈਣ ਭਰਾਵਾਂ ਦਾ ਆਪਸ ਵਿੱਚ ਬੜਾ ਉਮਰ ਦਾ ਫਰਕ ਸੀ, ਕਿਉਂਕਿ ਮਾਮੇ ਦਾ ਮੁੰਡਾ ਜ਼ਿਆਦਾ ਵੱਡਾ ਸੀ ਤੇ ਕੁੜੀ ਬਿਲਕੁਲ ਹੀ ਛੋਟੀ ਸੀ। ਮਾਮੇ ਦਾ ਮੁੰਡਾ ਤਾਂ ਮੇਰੇ ਨਾਲੋਂ ਵੀ ਦੋ ਸਾਲ ਵੱਡਾ ਸੀ। ਮੈਂ ਮਾਮੀ ਨੂੰ ਕਿਹਾ ਕਿ ਮੈਂ ਵੀ ਤਾਂ ਤੁਹਾਡੀ ਧੀਆਂ ਵਰਗੀ ਹਾਂ। ਮੈਂ ਅੱਖਾਂ ਵਿੱਚ ਹੰਝੂ ਭਰ ਲਏ ਤੇ ਮੈਂ ਮਾਮੀ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ ਤੇ ਮੈਂ ਮਾਮੀ ਨੂੰ ਦੱਸਿਆ ਕਿ ਸੱਚੀ ਮਾਮੀ, ਮੈਂ ਉੱਥੇ ਬੜੀ ਔਖੀ ਸੀ। ਮੇਰੀ ਆਪਣੀ ਦਾਦੀ ਨੇ ਮੇਰੇ ਨਾਲ ਬੇਗਾਨੇ ਵਾਂਗ ਵਿਵਹਾਰ ਕੀਤਾ ਹੋਇਆ ਸੀ, ਇਸ ਕਰਕੇ ਮੈਂ ਇੱਥੇ ਆਈ ਹਾਂ, ਨਹੀਂ ਤਾਂ ਮੇਰਾ ਵੀ ਆਪਣਾ ਘਰ ਛੱਡਣ ਦਾ ਦਿਲ ਨਹੀਂ ਕਰਦਾ ਸੀ। ਪਲੀਜ਼ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਾ ਕਰੋ, ਮੈਂ ਇੱਥੇ ਕਿਵੇਂ ਰਹੂੰਗੀ? ਮੈਂ ਬੜੀ ਆਸ ਨਾਲ ਇੱਥੇ ਆਈ ਹਾਂ। ਮਾਮੀ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਤੈਨੂੰ ਕੁਝ ਕਿਹਾ ਵੀ ਨਹੀਂ, ਮੈਂ ਤਾਂ ਸਿਰਫ ਇੰਨੀ ਗੱਲ ਕਹੀ ਆ ਕਿ ਤੇਰੀ ਨਾਨੀ ਨੂੰ ਬੁਰਾ ਲੱਗੂਗਾ। ਮੈਂ ਕਿਹਾ ਤੁਸੀਂ ਮੈਨੂੰ ਕੰਮ ਦੱਸੋ, ਮੈਂ ਨਾਨੀ ਨੂੰ ਆਪੇ ਕਹਿ ਦੂੰਗੀ, ਤੁਸੀਂ ਉਸ ਗੱਲ ਦੀ ਟੈਨਸ਼ਨ ਨਾ ਲਓ। ਫਿਰ ਮਾਮੀ ਮੈਨੂੰ ਕਹਿਣ ਲੱਗੀ ਕਿ ਚੱਲ ਫਿਰ ਤੂੰ ਬਰਤਨ ਸਾਫ਼ ਕਰ ਦੇ। ਹੁਣ ਮਾਮੀ ਥੋੜ੍ਹੀ ਖੁਸ਼ ਸੀ। ਮੈਂ ਮਾਮੀ ਨੂੰ ਕਿਹਾ ਕਿ ਤੁਸੀਂ ਬਸ ਇਸ ਤਰ੍ਹਾਂ ਖੁਸ਼ ਰਿਹਾ ਕਰੋ, ਫਿਰ ਮੇਰਾ ਵੀ ਮਨ ਲੱਗ ਜਾਊਗਾ। ਮੈਂ ਮਾਮੀ ਨਾਲ ਬਸ ਕੰਮ ਕਰਵਾਉਂਦੀ ਰਹਿੰਦੀ ਸੀ ਤਾਂ ਕਿ ਮਾਮੀ ਖੁਸ਼ ਰਹੇ, ਮਾਮੀ ਨੂੰ ਮੇਰਾ ਉੱਥੇ ਰਹਿਣਾ ਬੁਰਾ ਨਾ ਲੱਗੇ। ਇਸ ਕਰਕੇ ਮੈਂ ਸਾਰਾ ਦਿਨ ਕੰਮ ਕਰਵਾਉਂਦੀ ਰਹਿੰਦੀ ਸੀ। ਜਦੋਂ ਵੀ ਮੈਂ ਸਕੂਲੋਂ ਆ ਜਾਂਦੀ ਸੀ ਤਾਂ ਮੈਂ ਭੱਜ ਭੱਜ ਕੇ ਮਾਮੀ ਨਾਲ ਕੰਮ ਕਰਵਾਉਂਦੀ ਸੀ ਤੇ ਉਹਦੀ ਕੁੜੀ ਨੂੰ ਵੀ ਚੁੱਕਦੀ ਸੀ। ਮਾਮੀ ਹੁਣ ਮੇਰੇ ਤੇ ਗੁੱਸਾ ਨਹੀਂ ਕਰਦੀ ਸੀ, ਮਾਮੀ ਮੈਨੂੰ ਪਿਆਰ ਨਾਲ ਹੀ ਬੁਲਾਉਂਦੀ ਸੀ। ਬੇਸ਼ੱਕ ਉਹ ਨਾਨੀ ਕੋਲੋਂ ਡਰਦੀ ਸੀ, ਪਰ ਫਿਰ ਵੀ ਸਾਡੇ ਦੋਵਾਂ ਦੀਆਂ ਆਪਸ ਵਿੱਚ ਚੰਗੀ ਬਣਨ ਲੱਗ ਗਈ ਸੀ। ਮਾਮੇ ਦਾ ਮੁੰਡਾ ਜੋ ਕਿ ਵੱਡਾ ਸੀ, ਉਹਨੂੰ ਜ਼ਿਆਦਾ ਕਿਸੇ ਨਾਲ ਲੈਣਾ ਦੇਣਾ ਨਹੀਂ ਸੀ, ਉਹ ਤਾਂ ਬਸ ਆਪਣਾ ਕੰਪਿਊਟਰ 'ਤੇ ਲੱਗਾ ਰਹਿੰਦਾ ਸੀ। ਮੈਂ ਉਹਨੂੰ ਪੁੱਛਦੀ ਸੀ ਕਿ ਤੂੰ ਕੰਪਿਊਟਰ 'ਤੇ ਕੀ ਕਰਦਾ ਰਹਿਣਾ? ਉਹ ਮੈਨੂੰ ਕਹਿਣ ਲੱਗਿਆ ਕਿ ਤੂੰ ਅਜੇ ਛੋਟੀ ਆ, ਜ਼ਿਆਦਾ ਮੇਰੀਆਂ ਗੱਲਾਂ ਵਿੱਚ ਧਿਆਨ ਨਾ ਦਿਆ ਕਰ। ਮੈਂ ਕਿਹਾ ਠੀਕ ਆ। ਮਾਮੀ ਨੇ ਦੱਸਿਆ ਕਿ ਉਹ ਕੰਪਿਊਟਰ 'ਤੇ ਕੋਈ ਔਨਲਾਈਨ ਕੰਮ ਕਰਦਾ ਰਹਿੰਦਾ ਆ। ਮੇਰੇ ਮਾਮੇ ਦਾ ਮੁੰਡਾ ਬਾਰਾਂ ਪੜ੍ਹ ਕੇ ਹਟ ਗਿਆ ਸੀ। ਮੈਂ ਉਹਨੂੰ ਕਿਹਾ ਕਿ ਤੈਨੂੰ ਨਹੀਂ ਲੱਗਦਾ ਕਿ ਤੈਨੂੰ ਅੱਗੇ ਪੜ੍ਹਾਈ ਕਰਨੀ ਚਾਹੀਦੀ ਸੀ? ਉਹ ਮੈਨੂੰ ਕਹਿਣ ਲੱਗਿਆ, ਅੱਛਾ ਤੈਨੂੰ ਜ਼ਿਆਦਾ ਪਤਾ, ਤੂੰ ਜ਼ਿਆਦਾ ਬੇਬੇ ਨਾ ਬਣਿਆ ਕਰ, ਚੁੱਪ ਕਰਕੇ ਰਿਹਾ ਕਰ। ਉਹਨੂੰ ਕੋਈ ਸਵਾਲ ਨਹੀਂ ਕਰਦਾ ਸੀ, ਸਾਰੇ ਘਰਦਿਆਂ ਨੂੰ ਉਹਨੇ ਦਬਾ ਕੇ ਰੱਖਿਆ ਹੋਇਆ ਸੀ। ਇੱਕ ਨਾਨੀ ਸੀ ਜੋ ਉਹਨੂੰ ਥੋੜ੍ਹਾ ਬਹੁਤ ਗੱਲ ਪੁੱਛ ਲੈਂਦੀ ਸੀ। ਨਾਨੀ ਕੋਲੋਂ ਥੋੜ੍ਹਾ ਉਹ ਡਰਦਾ ਵੀ ਸੀ, ਪਰ ਆਪਣੇ ਮੰਮੀ ਡੈਡੀ ਨੂੰ ਤਾਂ ਇੱਦਾਂ ਹੀ ਸਮਝਦਾ ਸੀ। ਇੱਕ ਦਿਨ ਮੈਂ ਕਮਰੇ ਵਿੱਚ ਬੈਠ ਕੇ ਪੜ੍ਹਾਈ ਕਰ ਰਹੀ ਸੀ, ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਲਈ ਚਾਹ ਬਣਾ ਕੇ ਲਿਆ। ਮੈਂ ਉਹਨੂੰ ਕਿਹਾ ਕਿ ਮੇਰਾ ਸਕੂਲ ਦਾ ਕੰਮ ਬੜਾ ਰਹਿੰਦਾ, ਮੈਂ ਤੈਨੂੰ ਬਾਅਦ ਵਿੱਚ ਚਾਹ ਬਣਾ ਕੇ ਦਿੰਨੀ। ਉਹ ਮੈਨੂੰ ਕਹਿੰਦਾ ਮੈਂ ਮੰਮੀ ਨੂੰ ਦੱਸ ਦੂੰਗਾ। ਮੈਂ ਉਹਨੂੰ ਹੱਸ ਕੇ ਕਿਹਾ ਕਿ ਮਾਮੀ ਤਾਂ ਘਰ ਹੀ ਨਹੀਂ। ਫਿਰ ਉਹ ਮੈਨੂੰ ਕਹਿੰਦਾ ਜਦੋਂ ਮੰਮੀ ਘਰ ਆਈ ਮੈਂ ਉਦੋਂ ਦੱਸੂੰਗਾ। ਮੈਂ ਉਹਦੇ ਲਈ ਰਸੋਈ ਵਿੱਚ ਚਾਹ ਬਣਾ ਰਹੀ ਸੀ ਤੇ ਨਾਲ ਨਾਲ ਬੁੱਕ ਵੀ ਪੜ੍ਹ ਰਹੀ ਸੀ। ਉਹ ਮੈਨੂੰ ਆਵਾਜ਼ਾਂ 'ਤੇ ਆਵਾਜ਼ਾਂ ਦੇ ਰਿਹਾ ਸੀ ਕਿ ਜਲਦੀ ਚਾਹ ਲਿਆ। ਮੈਂ ਕਿਹਾ ਕੱਚੀ ਹੀ ਲੈ ਕੇ ਆ ਜਾਵਾਂ? ਉਹ ਮੈਨੂੰ ਕਹਿਣ ਲੱਗਾ ਤੂੰ ਛੋਟੀ ਜਿਹੀ ਹੈਗੀ ਆ ਪਰ ਗੱਲਾਂ ਬੜੀਆਂ ਵੱਡੀਆਂ ਕਰਦੀ ਆਂ, ਜਲਦੀ ਜਲਦੀ ਚਾਹ ਬਣਾ ਕੇ ਲਿਆ। ਜਦੋਂ ਮੈਂ ਚਾਹ ਬਣਾ ਕੇ ਉਹਦੇ ਕਮਰੇ ਵਿੱਚ ਗਈ ਤਾਂ ਉਹ ਬੈੱਡ 'ਤੇ ਪਿਆ ਫੋਨ ਵੇਖ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਅੱਜ ਤੂੰ ਕੰਪਿਊਟਰ ਨਹੀਂ ਵੇਖ ਰਿਹਾ? ਉਹ ਕਹਿਣ ਲੱਗਿਆ ਤੂੰ ਕੀ ਲੈਣ ਆਇਆ? ਉਸ ਦਿਨ ਘਰ ਵਿੱਚ ਨਾਨਾ ਨਾਨੀ ਵੀ ਨਹੀਂ ਸੀ ਤੇ ਮਾਮਾ ਮਾਮੀ ਵੀ ਨਹੀਂ ਸੀ, ਉਹ ਸਾਰੇ ਜਾਣੇ ਦਵਾਈ ਲੈਣ ਗਏ ਹੋਏ ਸੀ ਤੇ ਘਰ ਵਿੱਚ ਅਸੀਂ ਦੋਵੇਂ ਹੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੈਨੂੰ ਇੱਕ ਚੀਜ਼ ਵਿਖਾਵਾਂ। ਉਹ ਮੋਬਾਈਲ 'ਤੇ ਮੈਨੂੰ ਕੋਈ ਗਲਤ ਜਿਹੀ ਫੋਟੋ ਦਿਖਾਉਣ ਲੱਗਾ। ਇੱਕ ਕੁੜੀ ਸੀ ਜਿਹਨੇ ਆਪ ਕੱਪੜੇ ਪਾਏ ਹੋਏ ਸੀ। ਮੈਂ ਉਹਨੂੰ ਕਿਹਾ ਕਿ ਇਹ ਫੋਟੋ ਤੂੰ ਮੈਨੂੰ ਕਿਉਂ ਦਿਖਾ ਰਿਹਾ? ਉਹ ਮੈਨੂੰ ਕਹਿਣ ਲੱਗਾ ਕਿ ਤੂੰ ਦੱਸ ਕੁੜੀ ਦੇ ਕੱਪੜੇ ਸੋਹਣੇ ਨੇ? ਮੈਂ ਕਿਹਾ ਬਿਲਕੁਲ ਵੀ ਨਹੀਂ। ਉਹ ਮੈਨੂੰ ਕਹਿਣ ਲੱਗਾ, ਇਹ ਇੱਕ ਮਾਡਲ ਆ, ਦੇਖ ਸੋਹਣੇ ਲੱਗਦੇ ਕੱਪੜੇ ਪਾਏ ਹੋਏ, ਅੱਜ ਕੱਲ੍ਹ ਇਹੋ ਜਿਹੇ ਕੱਪੜਿਆਂ ਦਾ ਬੜਾ ਟਰੈਂਡ ਆ। ਮੈਂ ਕਿਹਾ ਅੱਛਾ। ਉਹ ਮੈਨੂੰ ਕਹਿਣ ਲੱਗਾ, ਜੇ ਤੈਨੂੰ ਪਸੰਦ ਆ ਮੈਂ ਤੈਨੂੰ ਲਿਆ ਦੂੰਗਾ। ਮੈਂ ਕਿਹਾ ਲੈ ਮੈਂ ਇਹੋ ਜਿਹੇ ਕੱਪੜੇ ਪਾ ਕੇ ਕਿੱਥੇ ਜਾਣਾ ਆ, ਨਾਲੇ ਘਰ ਦੇ ਮੈਨੂੰ ਇੱਦਾਂ ਦੇ ਕੱਪੜੇ ਕਿੱਥੋਂ ਪਾਉਣ ਦੇ ਦੇਣਗੇ, ਤੂੰ ਵੀ ਕਿੱਦਾਂ ਦੀਆਂ ਗੱਲਾਂ ਕਰਦਾ। ਉਹ ਮੈਨੂੰ ਕਹਿਣ ਲੱਗਿਆ, ਤੂੰ ਕਿਸੇ ਨੂੰ ਦੱਸੀ ਨਾ, ਪਰ ਮੈਂ ਤੈਨੂੰ ਇਹ ਕੱਪੜੇ ਲੈ ਕੇ ਦਊਂਗਾ, ਦੇਖੀ ਕਿੰਨੇ ਸੋਹਣੇ ਲੱਗਣਗੇ, ਤੂੰ ਵੀ ਇੱਕ ਮਾਡਲ ਲੱਗੇਂਗੀ। ਉਹ ਮੈਨੂੰ ਆਪਣੀਆਂ ਗੱਲਾਂ ਵਿੱਚ ਲਈ ਜਾ ਰਿਹਾ ਸੀ, ਮੈਂ ਉਹਦੀਆਂ ਗੱਲਾਂ ਵਿੱਚ ਆਈ ਜਾ ਰਹੀ ਸੀ ਕਿਉਂਕਿ ਉਮਰ 'ਚ ਮੈਂ ਛੋਟੀ ਸੀ। ਜੋ ਉਹ ਕਹਿ ਰਿਹਾ ਸੀ ਮੈਨੂੰ ਬਸ ਚੰਗਾ ਲੱਗ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਕਿਸੇ ਨੂੰ ਨਹੀਂ ਦੱਸੂਗੀ, ਤੂੰ ਮੈਨੂੰ ਲਿਆ ਦੀ। ਉਹ ਕਹਿਣ ਲੱਗਾ ਠੀਕ ਆ। ਅਗਲੇ ਦਿਨ ਮੈਨੂੰ ਆਪਣੇ ਕਮਰੇ ਵਿੱਚ ਆਵਾਜ਼ਾਂ ਮਾਰਨ ਲੱਗਾ। ਉਦੋਂ ਮੈਂ ਸਕੂਲ ਤੋਂ ਆਈ ਸੀ। ਮੈਂ ਕਿਹਾ ਕੀ ਹੋਇਆ, ਹੁਣ ਅੱਜ ਨਾ ਕਹਿ ਦੇਵੀਂ ਕਿ ਚਾਹ ਬਣਾ ਕੇ ਦੇ। ਉਹ ਕਹਿਣ ਲੱਗਾ ਨਹੀਂ ਨਹੀਂ ਮੈਂ ਚਾਹ ਨਹੀਂ ਪੀਣੀ, ਮੈਂ ਤੇਰੇ ਲਈ ਉਹੀ ਕੱਪੜੇ ਲੈ ਕੇ ਆਇਆ। ਮੈਂ ਕਿਹਾ ਸੱਚੀ? ਉਹ ਮੈਨੂੰ ਕਹਿਣ ਲੱਗਿਆ ਤੂੰ ਮੈਨੂੰ ਪਾ ਕੇ ਦਿਖਾ। ਮੈਂ ਕਿਹਾ ਕਿ ਹੁਣ ਕਿੱਦਾਂ ਪਾ ਕੇ ਵਿਖਾਊਂਗੀ, ਹੁਣ ਤਾਂ ਘਰ ਵਿੱਚ ਸਾਰੇ ਨੇ, ਜੇ ਕਿਸੇ ਨੇ ਵੇਖ ਲਿਆ ਤਾਂ ਮੈਨੂੰ ਗਾਲਾਂ ਪੈਣਗੀਆਂ। ਉਹ ਕਹਿਣ ਲੱਗਾ ਚੱਲ ਫਿਰ ਇੱਦਾਂ ਕਰ, ਤੂੰ ਰਾਤ ਨੂੰ ਮੇਰੇ ਕਮਰੇ ਵਿੱਚ ਆ ਜਾਵੀਂ, ਤੂੰ ਕਹਿ ਦੇਵੀਂ ਕਿ ਮੈਂ ਇਹਦੇ ਕੋਲ ਬੈਠ ਕੇ ਪੜ੍ਹਦੀ ਹਾਂ, ਰਾਤ ਨੂੰ ਤੂੰ ਮੈਨੂੰ ਇਹ ਕੱਪੜੇ ਪਾ ਕੇ ਦਿਖਾਈਂ। ਮੈਂ ਕਿਹਾ ਠੀਕ ਆ। ਮੈਂ ਉਹਦੇ ਕਹੇ ਤੋਂ ਰਾਤ ਨੂੰ ਉਹਦੇ ਕਮਰੇ 'ਚ ਚਲੀ ਗਈ। ਮੈਂ ਨਾਨੀ ਨੂੰ ਕਿਹਾ ਕਿ ਮੈਂ ਉੱਧਰ ਵੀਰੇ ਕੋਲ ਬੈਠ ਕੇ ਪੜ੍ਹਦੀ ਹਾਂ। ਨਾਨੀ ਕਹਿਣ ਲੱਗੀ ਠੀਕ ਆ। ਜਦੋਂ ਉਹਦੇ ਕਮਰੇ ਵਿੱਚ ਗਈ ਤਾਂ ਮੈਨੂੰ ਕਹਿਣ ਲੱਗਾ ਕਿ ਚੱਲ ਮੈਨੂੰ ਪਾ ਕੇ ਵਿਖਾ। ਮੈਂ ਉਹਨੂੰ ਕਿਹਾ ਨਹੀਂ ਨਹੀਂ ਮੈਂ ਤੇਰੇ ਸਾਹਮਣੇ ਇਹ ਕੱਪੜੇ ਨਹੀਂ ਪਾਉਣੇ, ਕਿਉਂਕਿ ਮੈਨੂੰ ਉਹਦੇ ਕੋਲੋਂ ਸੰਗ ਲੱਗ ਰਹੀ ਸੀ। ਉਹ ਮੈਨੂੰ ਕਹਿਣ ਲੱਗਿਆ ਲੈ ਮੈਂ ਤੈਨੂੰ ਇਹ ਕੱਪੜੇ ਲਿਆ ਕੇ ਦਿੱਤੇ, ਤੂੰ ਮੇਰੇ ਕੋਲੋਂ ਵੀ ਸੰਗੀ ਜਾਂਦੀ ਆ। ਕੋਈ ਗੱਲ ਨਹੀਂ, ਮੈਂ ਕਿਹੜਾ ਕੋਈ ਬੇਗਾਨਾ, ਮੈਂ ਤਾਂ ਤੇਰਾ ਭਰਾ ਲੱਗਦਾ, ਮੈਂ ਕਿਸੇ ਨੂੰ ਕੁਝ ਨਹੀਂ ਦੱਸੂੰਗਾ, ਮੈਨੂੰ ਪਾ ਕੇ ਵਿਖਾ। ਮੇਰੇ ਵਾਰ-ਵਾਰ ਮਨਾ ਕਰਨ 'ਤੇ ਵੀ ਉਹ ਮੈਨੂੰ ਧੱਕੇ ਨਾਲ ਕਹਿ ਰਿਹਾ ਸੀ ਕਿ ਮੈਨੂੰ ਪਾ ਕੇ ਦਿਖਾ। ਮੈਂ ਸੁਭਾਅ ਦੀ ਥੋੜ੍ਹੀ ਭੋਲੀ ਜਿਹੀ ਸੀ। ਮੈਂ ਉਹਦੇ ਕਹੇ ਤੋਂ ਉਹ ਕੱਪੜੇ ਪਾ ਲਏ ਤੇ ਉਹਨੇ ਮੇਰੀਆਂ ਆਪਣੇ ਫੋਨ 'ਚ ਫੋਟੋਆਂ ਕਰ ਲਈਆਂ ਤੇ ਮੈਨੂੰ ਕਹਿਣ ਲੱਗਾ ਵੇਖ ਤੂੰ ਬਿਲਕੁਲ ਮਾਡਲ ਲੱਗਦੀ ਆ। ਮੈਂ ਉਹਦੀ ਇੰਨੀ ਗੱਲ ਕਹਿਣ 'ਤੇ ਖੁਸ਼ ਹੋ ਗਈ। ਉਹ ਮੈਨੂੰ ਕਹਿਣ ਲੱਗਿਆ ਸੱਚੀ ਤੇਰੀਆਂ ਫੋਟੋਆਂ ਵੀ ਬੜੀਆਂ ਸੋਹਣੀਆਂ ਆਈਆਂ ਨੇ। ਮੈਂ ਉਹਨੂੰ ਕਿਹਾ ਕਿ ਚੱਲ ਫੋਟੋਆਂ ਤਾਂ ਹੁਣ ਮੈਂ ਵੇਖ ਲਈਆਂ, ਇਹਨਾਂ ਨੂੰ ਡਿਲੀਟ ਕਰ ਦੇ, ਐਵੇਂ ਕੋਈ ਤੇਰੇ ਫੋਨ ਵਿੱਚ ਵੇਖ ਲੂਗਾ। ਉਹ ਕਹਿਣ ਲੱਗਿਆ ਕੋਈ ਨਾ ਕਰ ਦੂੰਗਾ। ਮੈਂ ਉਹਨੂੰ ਕਿਹਾ ਕਿ ਜੇ ਕਿਸੇ ਨੇ ਵੇਖ ਲਈਆਂ ਤਾਂ ਪੰਗਾ ਜਿਹਾ ਪੈ ਜਾਊਗਾ। ਕਹਿੰਦਾ ਕੋਈ ਨਾ, ਜੇ ਤੈਨੂੰ ਇੱਕ ਵਾਰ ਕਹਿ ਦਿੱਤਾ ਮੈਂ ਕਰ ਦੂੰਗਾ। ਮੈਂ ਕਿਹਾ ਠੀਕ ਆ। ਹੁਣ ਮੈਂ ਉਹ ਡਰੈਸ ਚੇਂਜ ਕਰਕੇ ਆਈ। ਜਦੋਂ ਮੈਂ ਡਰੈਸ ਚੇਂਜ ਕਰਕੇ ਆਈ ਤਾਂ ਮੈਨੂੰ ਕਹਿਣ ਲੱਗਾ ਤੂੰ ਇੱਥੇ ਹੀ ਸੌਂ ਜਾ ਅੱਜ ਮੇਰੇ ਕੋਲ। ਮੈਂ ਕਿਹਾ ਨਹੀਂ ਨਹੀਂ ਮੈਨੂੰ ਨਾਨੀ ਕੋਲ ਹੀ ਨੀਂਦ ਆਉਂਦੀ ਆ। ਮਾਮੇ ਦਾ ਮੁੰਡਾ ਮੈਨੂੰ ਜ਼ਿਆਦਾ ਹੀ ਫੋਰਸ ਕਰਨ ਲੱਗਾ ਤਾਂ ਮੈਂ ਉਹਦੇ ਕਹੇ ਤੋਂ ਉਹਦੇ ਕਮਰੇ ਵਿੱਚ ਪੈ ਗਈ। ਉਹਦੇ ਕਮਰੇ ਵਿੱਚ ਕਾਹਦਾ ਪਈ, ਮੈਂ ਆਪਣੀ ਜਾਨ ਨੂੰ ਸਿਆਪਾ ਖੜ੍ਹਾ ਕਰ ਲਿਆ। ਅੱਧੀ ਕੁ ਰਾਤ ਹੋਈ ਸੀ, ਮੈਂ ਸੌਂ ਚੁੱਕੀ ਸੀ। ਉਹ ਫੋਨ ਵੇਖੀ ਜਾਂਦਾ ਸੀ। ਮੈਂ ਉਹਨੂੰ ਕਿਹਾ ਕਿ ਵੀਰੇ ਸੌਂ ਜਾ, ਮੈਨੂੰ ਨੀਂਦ ਆ ਰਹੀ ਆ। ਉਹ ਮੈਨੂੰ ਕਹਿਣ ਲੱਗਾ ਤੂੰ ਸੌਂ ਜਾ, ਮੈਂ ਤੈਨੂੰ ਕੀ ਕਿਹਾ। ਮੈਂ ਉਹਨੂੰ ਕਿਹਾ ਕਿ ਤੂੰ ਫੋਨ ਵੇਖੀ ਜਾਂਦਾ, ਮੈਂ ਡਿਸਟਰਬ ਹੁੰਦੀ ਆ, ਪਲੀਜ਼ ਤੂੰ ਸੌਂ ਜਾ। ਉਹ ਕਹਿਣ ਲੱਗਿਆ ਠੀਕ ਆ। ਫਿਰ ਮੈਂ ਸੌਂ ਗਈ। ਜਦੋਂ ਮੈਂ ਸੌਂ ਗਈ ਤਾਂ ਮੈਨੂੰ ਲੱਗਾ ਜਿਵੇਂ ਮੈਨੂੰ ਕੋਈ ਫੜ ਰਿਹਾ ਹੋਵੇ। ਮੈਨੂੰ ਲੱਗਾ ਮੈਨੂੰ ਸੁਪਨਾ ਆ ਰਿਹਾ। ਮੈਂ ਕਹਿ ਰਹੀ ਸੀ ਕਿ ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਮੈਂ ਇਸ ਤਰ੍ਹਾਂ ਬੋਲੀ ਜਾ ਰਹੀ ਸੀ। ਇਸ ਤਰ੍ਹਾਂ ਕਰਦੇ ਕਰਦੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਮੇਰੇ ਮਾਮੇ ਦਾ ਮੁੰਡਾ ਮੇਰੇ ਬਿਲਕੁਲ ਨਾਲ ਲੱਗਾ ਪਿਆ ਸੀ ਤੇ ਮੈਨੂੰ ਆਪਣੇ ਵੱਲ ਖਿੱਚੀ ਜਾ ਰਿਹਾ ਸੀ। ਮੈਂ ਉਹਨੂੰ ਕਿਹਾ ਕੀ ਕਰ ਰਿਹਾ? ਮੈਨੂੰ ਲੱਗਾ ਕਿ ਉਹ ਨੀਂਦ ਵਿੱਚ ਮੈਨੂੰ ਆਪਣੇ ਵੱਲ ਖਿੱਚ ਰਿਹਾ, ਪਰ ਉਹ ਮੇਰੀ ਗੱਲ ਨੂੰ ਬਿਲਕੁਲ ਇਗਨੋਰ ਕਰ ਰਿਹਾ ਸੀ। ਉਹ ਫਿਰ ਮੈਨੂੰ ਆਪਣੇ ਵੱਲ ਨੂੰ ਖਿੱਚ ਰਿਹਾ ਸੀ।
ਮੈਂ ਫੇਰ ਉਹਨੂੰ ਕਿਹਾ ਕਿ ਵੀਰੇ ਤੂੰ ਕੀ ਕਰੀ ਜਾਂਦਾ, ਤੂੰ ਸਾਈਡ ਤੇ ਹੋ ਕੇ ਪੈ, ਮੈਨੂੰ ਕਿਉਂ ਖਿੱਚੀ ਜਾਂਦਾ? ਮੈਂ ਉਹਨੂੰ ਉਠਾਉਣ ਲੱਗੀ, ਉਹ ਮੈਨੂੰ ਕਹਿਣ ਲੱਗਿਆ ਕਿ ਮੇਰੇ ਨਾਲ ਲੱਗ ਕੇ ਪੈ ਜਾ। ਮੈਂ ਕਿਹਾ ਕਿਉਂ, ਮੈਂ ਕਿਉਂ ਨਾਲ ਲੱਗ ਕੇ ਸੌਵਾਂ? ਉਹ ਮੈਨੂੰ ਕਹਿਣ ਲੱਗਿਆ ਕਿ ਤੈਨੂੰ ਵਧੀਆ ਲੱਗੂਗਾ। ਉਹ ਕੁਝ ਅਜੀਬ ਜਿਹੀਆਂ ਗੱਲਾਂ ਕਰਨ ਲੱਗਾ। ਮੈਨੂੰ ਕਹਿਣ ਲੱਗਾ ਮੇਰੇ ਨਾਲ ਲੱਗ, ਵੇਖੀ ਆਪਾਂ ਦੋਵਾਂ ਨੂੰ ਕਿੰਨਾ ਵਧੀਆ ਲੱਗੂਗਾ, ਆਪਾਂ ਸਾਰੀ ਰਾਤ ਨਜ਼ਾਰਾ ਲਵਾਂਗੇ। ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗ ਰਹੀਆਂ ਸੀ। ਮੈਂ ਕਿਹਾ ਕੀ ਬੋਲੀ ਜਾਨਾ ਤੂੰ? ਮੈਨੂੰ ਅਜੇ ਵੀ ਇਹੀ ਲੱਗ ਰਿਹਾ ਸੀ ਕਿ ਉਹ ਨੀਂਦ ਵਿੱਚ ਬੋਲ ਰਿਹਾ, ਪਰ ਉਹ ਜਾਗਦਾ ਪਿਆ ਸੀ ਤੇ ਮੈਨੂੰ ਜਾਣਬੁੱਝ ਕੇ ਆਪਣੇ ਨਾਲ ਲਗਾ ਰਿਹਾ ਸੀ। ਫਿਰ ਹੌਲੀ-ਹੌਲੀ ਉਹਨੇ ਮੇਰੇ ਤੇ ਹੱਥ ਫੇਰਿਆ। ਮੈਂ ਉਹਦਾ ਹੱਥ ਸਾਈਡ ਤੇ ਕਰ ਦਿੱਤਾ। ਮੈਂ ਕਿਹਾ ਵੀਰੇ ਮੈਨੂੰ ਚੰਗਾ ਨਹੀਂ ਲੱਗ ਰਿਹਾ, ਤੂੰ ਕੀ ਕਰ ਰਿਹਾ? ਉਹ ਮੈਨੂੰ ਕਹਿਣ ਲੱਗਿਆ ਤੂੰ ਇਹਨਾਂ ਚੀਜ਼ਾਂ ਨੂੰ ਫੀਲ ਤਾਂ ਕਰਕੇ ਵੇਖ, ਵੇਖੀ ਤੈਨੂੰ ਕਿੰਨਾ ਵਧੀਆ ਲੱਗੂਗਾ। ਮੈਂ ਫਿਰ ਉਹਨੂੰ ਢਾਹ ਰਹੀ ਸੀ, ਪਰ ਉਹ ਹਟ ਨਹੀਂ ਰਿਹਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਜਿੱਦਾਂ ਮੈਂ ਕਹਿਣਾ ਉੱਦਾਂ ਚੁੱਪਚਾਪ ਕਰੀ ਜਾ, ਨਹੀਂ ਤਾਂ ਵੇਖ ਲੈ ਤੇਰੀਆਂ ਫੋਟੋਆਂ ਮੇਰੇ ਫੋਨ 'ਚ ਹੈਗੀਆਂ ਨੇ, ਮੈਂ ਤੇਰੀਆਂ ਫੋਟੋਆਂ ਸੋਸ਼ਲ ਮੀਡੀਆ 'ਤੇ ਚਾੜ੍ਹ ਦੇਣੀਆਂ ਨੇ। ਜਦੋਂ ਤੇਰੀਆਂ ਫੋਟੋਆਂ ਅਪਲੋਡ ਕਰ ਦਿੱਤੀਆਂ ਗਈਆਂ ਤਾਂ ਦੇਖੀ ਤੈਨੂੰ ਸਾਰੇ ਕਿੱਦਾਂ ਵੇਖਣਗੇ ਕਿ ਤੂੰ ਇੱਦਾਂ ਦੇ ਕੱਪੜੇ ਪਾਉਂਦੀ ਆ। ਮੈਂ ਕਿਹਾ ਇਹ ਤਾਂ ਗਲਤ ਗੱਲ ਆ, ਤੁਸੀਂ ਮੇਰੇ ਨਾਲ ਇੰਝ ਕਿਵੇਂ ਕਰ ਸਕਦੇ ਹੋ? ਉਹ ਕਹਿਣ ਲੱਗਿਆ ਬਸ ਮੈਂ ਇੱਦਾਂ ਦਾ ਹੀ ਆ। ਮੈਂ ਰੋਈ ਜਾ ਰਹੀ ਸੀ ਕਿ ਤੁਸੀਂ ਮੇਰੀਆਂ ਫੋਟੋਆਂ ਕੱਟੋ। ਉਹ ਮੈਨੂੰ ਕਹਿਣ ਲੱਗਾ ਤੂੰ ਮੇਰੇ ਦਿਲ ਦੀ ਰੀਝ ਪੂਰੀ ਕਰ ਦੇ, ਮੈਂ ਤੇਰੀਆਂ ਫੋਟੋਆਂ ਡਿਲੀਟ ਕਰ ਦੂੰਗਾ। ਮੈਨੂੰ ਉਦੋਂ ਇਹਨਾਂ ਚੀਜ਼ਾਂ ਬਾਰੇ ਇੰਨਾ ਪਤਾ ਨਹੀਂ ਸੀ। ਮੈਨੂੰ ਇੰਨੀ ਸਮਝ ਹੈਗੀ ਸੀ ਕਿ ਉਹ ਮੇਰੇ ਨਾਲ ਗਲਤ ਕਰਨ ਨੂੰ ਫਿਰਦਾ ਸੀ, ਜਦ ਕਿ ਮੈਂ ਉਹਦੀ ਭੈਣ ਲੱਗਦੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਬਾਰੇ ਗਲਤ ਕਿਵੇਂ ਸੋਚ ਸਕਦਾ? ਉਹ ਮੈਨੂੰ ਕਹਿਣ ਲੱਗਿਆ ਕਿ ਅੱਜ ਕੱਲ੍ਹ ਸਭ ਕੁਝ ਚੱਲਦਾ ਆ, ਕੋਈ ਨਾ ਕੁਝ ਨਹੀਂ ਹੁੰਦਾ, ਤੂੰ ਚੁੱਪ ਕਰਕੇ ਮੇਰੀ ਗੱਲ ਮੰਨ ਲਾ, ਜਿੱਦਾਂ ਮੈਂ ਕਹਿਣਾ ਉੱਦਾਂ ਕਰੀ ਜਾ। ਹੁਣ ਮੈਂ ਕੀ ਕਰਨਾ ਸੀ? ਮੈਂ ਕਿਹਾ ਪਹਿਲਾਂ ਮੇਰੀ ਫੋਟੋ ਕੱਟ। ਮੈਂ ਬਾਰ-ਬਾਰ ਉਹੀ ਗੱਲ ਕਹਿ ਰਹੀ ਸੀ। ਫਿਰ ਉਹ ਮੈਨੂੰ ਬੜੇ ਗੁੱਸੇ ਨਾਲ ਬੋਲਿਆ। ਮੈਨੂੰ ਕਹਿਣ ਲੱਗਾ ਕਿ ਜੇ ਤੂੰ ਇੱਕ ਵਾਰੀ ਵੀ ਹੁਣ ਮੈਨੂੰ ਇਸ ਗੱਲ ਤੋਂ ਮਨਾ ਕੀਤਾ ਤਾਂ ਮੈਂ ਤੇਰੀ ਫੋਟੋ ਅਪਲੋਡ ਕਰ ਦੂੰਗਾ, ਵੇਖੀ ਸਵੇਰ ਨੂੰ ਤੈਨੂੰ ਸਾਰੇ ਪਾਸਿਓਂ ਛਿੱਤਰ ਪੈਣਗੇ। ਜਦੋਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ ਤਾਂ ਮੈਂ ਡਰ ਗਈ। ਉਹ ਮੈਨੂੰ ਕਹਿਣ ਲੱਗਾ ਮੈਂ ਜੋ ਮਰਜ਼ੀ ਕਰਾਂ, ਬਸ ਤੂੰ ਵਿੱਚ ਨਾ ਬੋਲੀ, ਮੈਨੂੰ ਆਪਣੇ ਦਿਲ ਦੀ ਰੀਝ ਪੂਰੀ ਕਰ ਲੈਣ ਦੇ। ਉਹਨੇ ਮੈਨੂੰ ਘੁੱਟ ਕੇ ਆਪਣੇ ਨਾਲ ਲਗਾ ਲਿਆ, ਫਿਰ ਹਰ ਜਗ੍ਹਾ ਲਗਾਉਣ ਲੱਗਾ। ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਫੀਲ ਕਰ, ਵੇਖੀ ਤੈਨੂੰ ਵੀ ਕਿੰਨਾ ਮਜ਼ਾ ਆਊਗਾ। ਮੈਂ ਕਿਹਾ ਨਹੀਂ, ਮੈਨੂੰ ਇਹ ਸਭ ਚੰਗਾ ਨਹੀਂ ਲੱਗ ਰਿਹਾ। ਬੇਸ਼ੱਕ ਮੈਨੂੰ ਇਹਨਾਂ ਚੀਜ਼ਾਂ ਬਾਰੇ ਇੰਨੀ ਨੌਲੇਜ ਉਦੋਂ ਨਹੀਂ ਸੀ, ਪਰ ਫਿਰ ਵੀ ਮੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗ ਰਹੀਆਂ ਸੀ। ਮੈਨੂੰ ਇੰਨਾ ਪਤਾ ਸੀ ਕਿ ਉਹ ਮੇਰੇ ਨਾਲ ਗਲਤ ਕਰ ਰਿਹਾ। ਹੌਲੀ ਹੌਲੀ ਉਹਨੇ ਕਰਨੇ ਸ਼ੁਰੂ ਕਰ ਦਿੱਤੇ। ਮੈਂ ਉਹਨੂੰ ਮਨਾ ਵੀ ਕੀਤਾ, ਪਰ ਉਹ ਨਾ ਮੰਨਿਆ। ਹੌਲੀ ਹੌਲੀ ਉਹਨੇ ਮੇਰੇ ਨਾਲ ਆਪਣੇ ਮਨ ਦੀ ਕੀਤੀ, ਮੇਰੇ ਨਾਲ ਗਲਤ ਕੰਮ ਕਰਨ ਲੱਗਾ। ਜਦੋਂ ਮੈਨੂੰ ਪੇਨ ਹੋਣ ਲੱਗੀ ਤਾਂ ਮੈਂ ਬਹੁਤ ਉੱਚੀ ਚੀਕ ਮਾਰੀ। ਉਹਨੇ ਮੇਰੇ ਮੂੰਹ 'ਤੇ ਹੱਥ ਰੱਖ ਲਿਆ ਤੇ ਮੈਨੂੰ ਕਹਿਣ ਲੱਗਾ ਪਾਗਲ ਨਾ ਬਣ, ਵੇਖ ਲੈ ਮੈਂ ਤੇਰੀ ਵੀਡੀਓ ਅਪਲੋਡ ਕਰ ਦੇਣੀ ਆ। ਉਹ ਮੇਰੇ 'ਤੇ ਹੱਥ ਫੇਰ ਰਿਹਾ ਸੀ। ਉਹ ਮੈਨੂੰ ਵੀ ਫੀਲਿੰਗ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਨੂੰ ਫੀਲਿੰਗ ਨਹੀਂ ਆ ਰਹੀ ਸੀ, ਕਿਉਂਕਿ ਮੈਨੂੰ ਦਿਮਾਗ ਵਿੱਚ ਇੱਕ ਗੱਲ ਬੈਠੀ ਸੀ ਕਿ ਉਹ ਮੇਰਾ ਭਰਾ ਆ ਤੇ ਮੇਰੇ ਨਾਲ ਗਲਤ ਕਰ ਰਿਹਾ। ਮੈਂ ਉਹਨੂੰ ਵਾਰ-ਵਾਰ ਸਾਈਡ 'ਤੇ ਕਰ ਰਹੀ ਸੀ, ਪਰ ਮੈਨੂੰ ਘੁੱਟ ਕੇ ਫੜੀ ਬੈਠਾ ਸੀ। ਉਹਨੇ ਆਪਣੇ ਮਨ ਦੀ ਪੂਰੀ ਕੀਤੀ। ਇੱਕ ਪਤੀ ਪਤਨੀ ਵਾਲਾ ਰਿਸ਼ਤਾ ਉਹਨੇ ਮੇਰੇ ਨਾਲ ਬਣਾ ਲਿਆ।
ਉਹਨੇ ਉਹ ਸਭ ਕੀਤਾ ਜੋ ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਮੈਂ ਰੋਂਦੀ ਰਹੀ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਮੈਂ ਇੰਨੀ ਕੁ ਜ਼ਿਆਦਾ ਮਜਬੂਰ ਹੋ ਗਈ ਕਿ ਮੈਂ ਅੰਦਰੋਂ ਅੰਦਰ ਹੀ ਆਪਣੇ ਹੰਝੂ ਸਾਫ਼ ਕਰ ਲਏ। ਮੇਰੇ ਕੋਲੋਂ ਸਵੇਰ ਨੂੰ ਉੱਠਿਆ ਨਹੀਂ ਜਾ ਰਿਹਾ ਸੀ। ਮੇਰੇ ਢਿੱਡ ਵਿੱਚ ਬੜੀ ਪੇਨ ਹੋ ਰਹੀ ਸੀ। ਉਹ ਸਵੇਰ ਨੂੰ ਮੈਨੂੰ ਕਹਿਣ ਲੱਗਾ ਕਿ ਚੱਲ ਜਾ, ਦਾਦੀ ਦੇ ਕਮਰੇ ਵਿੱਚ ਚਲੀ ਜਾ। ਮੈਂ ਉਹਨੂੰ ਕਿਹਾ ਕਿ ਮੇਰੇ ਕੋਲੋਂ ਉੱਠਿਆ ਨਹੀਂ ਜਾ ਰਿਹਾ। ਉਹ ਮੈਨੂੰ ਕਹਿਣ ਲੱਗਿਆ, ਜ਼ਿਆਦਾ ਪਖੰਡ ਨਾ ਕਰ, ਚਲੀ ਜਾ ਇੱਥੋਂ, ਨਹੀਂ ਤਾਂ ਕਿਸੇ ਨੂੰ ਪਤਾ ਲੱਗ ਜੂਗਾ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਕਿਸੇ ਨੂੰ ਕੋਈ ਗੱਲ ਦੱਸਣ ਦੀ ਲੋੜ ਨਹੀਂ, ਨਹੀਂ ਤਾਂ ਤੇਰੀਆਂ ਫੋਟੋਆਂ ਮੇਰੇ ਫੋਨ ਵਿੱਚ ਹੈਗੀਆਂ ਨੇ, ਮੈਂ ਇੱਕ ਮਿੰਟ ਨਹੀਂ ਲਾਉਣਾ ਤੇਰੀ ਫੋਟੋ ਨੂੰ ਵਾਇਰਲ ਕਰਨ ਲਈ। ਮੈਂ ਆਪਣੇ ਹੰਝੂ ਪੂੰਝ ਕੇ ਨਾਨੀ ਦੇ ਕਮਰੇ ਵਿੱਚ ਚਲੀ ਗਈ। ਨਾਨੀ ਮੈਨੂੰ ਕਹਿਣ ਲੱਗੀ ਕਿ ਚੱਲ ਤੂੰ ਹੁਣ ਸੌਣਾ ਕੀ ਆ, ਉੱਠ ਜਾ, ਹੁਣ ਤਾਂ ਪੰਜ ਵੱਜ ਗਏ ਆ, ਨਹਾ ਕੇ ਤਿਆਰ ਹੋ ਜਾ। ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ ਅੱਜ। ਉਹ ਕਹਿਣ ਲੱਗੀ ਕਿਉਂ, ਕੀ ਹੋਇਆ? ਮੈਂ ਕਿਹਾ ਮੇਰਾ ਸਿਰ ਦਰਦ ਕਰ ਰਿਹਾ, ਨਾਲੇ ਮੇਰੇ ਪੇਟ 'ਚ ਦਰਦ ਹੋ ਰਹੀ। ਨਾਨੀ ਕਹਿਣ ਲੱਗੀ ਰਾਤ ਕੀ ਇੱਦਾਂ ਦਾ ਖਾ ਲਿਆ ਜੋ ਪੇਟ ਦਰਦ ਹੋਣ ਲੱਗ ਗਿਆ? ਮੈਂ ਕਿਹਾ ਪਤਾ ਨਹੀਂ, ਅੱਜ ਬਸ ਮੈਂ ਸਕੂਲ ਨਹੀਂ ਜਾਣਾ। ਨਾਨੀ ਕਹਿੰਦੀ ਚੱਲ ਠੀਕ ਆ, ਫਿਰ ਘੜੀ ਆਰਾਮ ਕਰ ਲਾ, ਉੱਠ ਕੇ ਫਿਰ ਆਪਣੀ ਦਵਾਈ ਲਈਂ ਤੇ ਆਪਣੀ ਮਾਮੀ ਨਾਲ ਥੋੜ੍ਹਾ ਬਹੁਤ ਕੰਮ ਕਰਵਾ ਦੀਂ। ਮੈਂ ਕਿਹਾ ਠੀਕ ਹੈ ਨਾਨੀ। ਮੈਂ ਕੰਬਲ ਵਿੱਚ ਪੈ ਗਈ ਤੇ ਰੋਈ ਜਾ ਰਹੀ ਸੀ। ਮੈਂ ਆਪਣੇ ਆਪ ਨੂੰ ਬੜਾ ਮਜਬੂਰ ਜਿਹਾ ਫੀਲ ਕਰ ਰਹੀ ਸੀ। ਮੈਂ ਆਪਣੀ ਉਸ ਗਲਤੀ 'ਤੇ ਬੜਾ ਪਛਤਾ ਰਹੀ ਸੀ ਕਿ ਮੈਂ ਕਿਉਂ ਉਹਦੇ ਲਿਆਂਦੇ ਕੱਪੜੇ ਪਾਏ ਤੇ ਐਵੇਂ ਉਹਦੇ ਕੋਲੋਂ ਫੋਟੋਆਂ ਕਰਵਾ ਲਈਆਂ। ਇੱਕ ਦਿਲ ਕਰ ਰਿਹਾ ਸੀ ਕਿ ਨਾਨੀ ਨੂੰ ਸਭ ਕੁਝ ਦੱਸ ਦੇਵਾਂ। ਫਿਰ ਮੈਂ ਸੋਚਿਆ ਕਿ ਜੇ ਉਹਨੇ ਮੇਰੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ ਫਿਰ ਮੈਂ ਕੀ ਕਰੂੰਗੀ? ਇਸ ਕਰਕੇ ਮੈਂ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਪਰ ਉਹਦੀ ਹਰ ਰੋਜ਼ ਹਿੰਮਤ ਵੱਧਦੀ ਗਈ। ਉਹ ਹਰ ਰੋਜ਼ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਲੈਂਦਾ ਸੀ ਤੇ ਮੇਰੇ ਨਾਲ ਗਲਤ ਕੰਮ ਕਰਦਾ ਸੀ। ਮੈਂ ਉਹਦੀਆਂ ਬੜੀਆਂ ਮਿੰਨਤਾਂ ਕਰਦੀ ਸੀ ਕਿ ਮੈਂ ਤੇਰੀ ਭੈਣ ਆ, ਤੈਨੂੰ ਇਹ ਸਭ ਮੇਰੇ ਨਾਲ ਨਹੀਂ ਕਰਨਾ ਚਾਹੀਦਾ। ਉਹ ਮੈਨੂੰ ਕਹਿ ਦਿੰਦਾ ਸੀ ਚੁੱਪ ਕਰ ਜਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਇੰਨੀ ਗੱਲ ਕਹਿ ਕੇ ਉਹ ਮੇਰੇ ਨਾਲ ਗਲਤ ਕੰਮ ਕਰ ਲੈਂਦਾ ਸੀ ਤੇ ਮੈਨੂੰ ਬਾਅਦ ਦੇ ਵਿੱਚ ਬਾਹਰ ਕੱਢ ਦਿੰਦਾ ਸੀ। ਬਸ ਮੈਂ ਆਪਣੀਆਂ ਅੱਖਾਂ ਦੇ ਹੰਝੂ ਪੂੰਝ ਕੇ ਫਿਰ ਆਪਣੇ ਕੰਮ ਲੱਗ ਜਾਂਦੀ ਸੀ। ਸਭ ਨੂੰ ਲੱਗਦਾ ਸੀ ਕਿ ਅਸੀਂ ਦੋਵੇਂ ਭੈਣ ਭਰਾ। ਮੇਰੇ ਭਰਾ ਨੇ, ਮਤਲਬ ਮਾਮੀ ਦੇ ਮੁੰਡੇ ਨੇ ਕੋਈ ਹੱਦ ਨਹੀਂ ਛੱਡੀ ਸੀ। ਉਹਨੇ ਮੇਰੇ ਨਾਲ ਭੈਣ ਵਾਲਾ ਕੋਈ ਸਲੂਕ ਨਹੀਂ ਕੀਤਾ, ਜਦ ਕਿ ਮੇਰੇ ਤੇ ਬੇਗਾਨੀਆਂ ਧੀਆਂ ਵਿੱਚ ਉਹਨੇ ਕੋਈ ਫਰਕ ਹੀ ਨਾ ਕੀਤਾ। ਬਸ ਇਸੇ ਤਰ੍ਹਾਂ ਟਾਈਮ ਲੰਘ ਗਿਆ। ਉਹ ਮੇਰੇ ਨਾਲ ਹਰ ਰੋਜ਼ ਇਹ ਕੰਮ ਕਰਦਾ ਸੀ। ਮੈਂ ਬੜਾ ਉਹਦੇ ਕੋਲੋਂ ਦੂਰ ਭੱਜਦੀ ਸੀ। ਮੈਂ ਬੜਾ ਉਦਾਸ ਜਿਹਾ ਰਹਿਣ ਲੱਗ ਗਈ ਸੀ। ਮੈਨੂੰ ਆਪਣੇ ਮੰਮੀ ਡੈਡੀ ਦੀ ਯਾਦ ਆਉਣ ਲੱਗ ਜਾਂਦੀ ਸੀ। ਮੈਂ ਸੋਚਦੀ ਸੀ ਕਿ ਇਸ ਤੋਂ ਚੰਗਾ ਤਾਂ ਮੈਂ ਆਪਣੇ ਪਿੰਡ ਰਹਿ ਲੈਂਦੀ, ਆਪਣੀ ਦਾਦੀ ਅੱਗੇ ਕੰਮ ਕਰ ਲੈਂਦੀ, ਕਿਉਂਕਿ ਉੱਥੇ ਇਹ ਸਭ ਤਾਂ ਨਹੀਂ ਸੀ ਹੋਣਾ। ਇੱਥੇ ਮੈਨੂੰ ਇਹ ਸਭ ਝੱਲਣਾ ਪੈ ਰਿਹਾ, ਜਦ ਕਿ ਮੇਰਾ ਅੰਦਰ ਇਹ ਸਭ ਲਈ ਇਜਾਜ਼ਤ ਨਹੀਂ ਦਿੰਦਾ ਸੀ। ਮੈਂ ਬੜੀ ਮਜਬੂਰ ਜਿਹੀ ਹੋ ਕੇ ਤੁਰਦੀ ਫਿਰਦੀ ਰਹਿੰਦੀ ਸੀ। ਨਾਨੀ ਮੈਨੂੰ ਕਈ ਵਾਰ ਪੁੱਛਦੀ ਸੀ ਕਿ ਕੀ ਹੋਇਆ, ਤੂੰ ਇੰਨੀ ਉਦਾਸ ਕਿਉਂ ਰਹਿੰਦੀ ਆ? ਮੈਂ ਕਿਹਾ ਮੈਨੂੰ ਮੰਮੀ ਡੈਡੀ ਦੀ ਯਾਦ ਆ ਜਾਂਦੀ ਆ। ਪਰ ਮੇਰੀ ਅਸਲੀ ਵਜ੍ਹਾ ਮੇਰੀ ਮਾਮੀ ਦਾ ਮੁੰਡਾ ਸੀ। ਟਾਈਮ ਲੰਘਦਾ ਗਿਆ। ਇੱਕ ਦਿਨ ਅਜਿਹਾ ਆ ਗਿਆ ਜਿਸ ਦਿਨ ਘਰਦਿਆਂ ਨੂੰ ਵੀ ਸੱਚਾਈ ਦਾ ਪਤਾ ਲੱਗ ਗਿਆ ਤੇ ਮੇਰੇ ਮਾਮੇ ਦਾ ਮੁੰਡਾ ਫੜਿਆ ਗਿਆ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਅੱਜ ਸਕੂਲੋਂ ਸਿੱਧਾ ਮੋਟਰ 'ਤੇ ਆ ਜਾਵੀਂ, ਉੱਥੇ ਅਮਰੂਦ ਲੱਗੇ ਹੋਏ ਆ, ਲਾਉਣ ਦੇ ਬਹਾਨੇ ਉੱਥੇ ਆ ਜਾਵੀਂ, ਜੇ ਤੂੰ ਨਾ ਆਈ ਤਾਂ ਮੈਂ ਤੇਰੀਆਂ ਫੋਟੋਆਂ ਵਾਇਰਲ ਕਰ ਦੂੰਗਾ। ਮੈਂ ਕਿਹਾ ਨਹੀਂ ਨਹੀਂ, ਇੱਦਾਂ ਕੁਝ ਨਾ ਕਰੀਂ, ਮੈਂ ਆ ਜਾਊਂਗੀ।
ਜਦੋਂ ਮੈਂ ਸਕੂਲ ਤੋਂ ਖੇਤ ਵਾਲੀ ਮੋਟਰ ਵੱਲ ਚਲੀ ਗਈ ਸੀ, ਕਿਉਂਕਿ ਮਾਮੇ ਕਾ ਘਰ ਖੇਤ ਵਿੱਚ ਸੀ। ਜਦੋਂ ਮੈਂ ਖੇਤ ਵਿੱਚ ਚਲੀ ਗਈ ਤਾਂ ਮੈਂ ਵੇਖਿਆ ਉੱਥੇ ਕੋਈ ਨਹੀਂ ਸੀ। ਜਦੋਂ ਮੈਂ ਵਾਪਸ ਮੁੜਨ ਲੱਗੀ ਤਾਂ ਮੇਰੇ ਮਾਮੇ ਦਾ ਮੁੰਡਾ ਅੰਦਰੋਂ ਮੋਟਰ ਵਾਲੇ ਕਮਰੇ ਵਿੱਚੋਂ ਨਿਕਲਿਆ ਤੇ ਮੈਨੂੰ ਕਹਿਣ ਲੱਗਿਆ, ਆ ਜਾ ਆ ਜਾ, ਮੈਂ ਅੰਦਰ ਹੀ ਹਾਂ। ਉਹਨੇ ਮੈਨੂੰ ਅੰਦਰ ਵਾੜ ਲਿਆ ਤੇ ਅੰਦਰ ਵਾੜ ਕੇ ਮੇਰੇ ਨਾਲ ਗਲਤ ਕੰਮ ਕਰਨ ਲੱਗਾ। ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮੈਂ ਬੜਾ ਰੋ ਕੁਰਲਾ ਰਹੀ ਸੀ, ਪਰ ਮੇਰੀ ਆਵਾਜ਼ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਅਸੀਂ ਦੋਵੇਂ ਜਦੋਂ ਅੰਦਰ ਸੀ, ਉਸ ਟਾਈਮ ਕੁਦਰਤੀ ਮਾਮਾ ਆ ਗਿਆ। ਮੇਰੇ ਮਾਮੇ ਦੇ ਮੁੰਡੇ ਨੇ ਮੇਰੇ ਨਾਲ ਗਲਤ ਕੰਮ ਕਰਕੇ ਮੈਨੂੰ ਬਾਹਰ ਕੱਢ ਦਿੱਤਾ। ਮੈਂ ਅੰਦਰੋਂ ਬਾਹਰ ਨਿਕਲ ਰਹੀ ਸੀ, ਮੈਂ ਰੋ ਰਹੀ ਸੀ। ਇੰਨੇ ਟਾਈਮ ਤੱਕ ਮੇਰੇ ਮਾਮੇ ਨੇ ਮੈਨੂੰ ਉੱਥੇ ਵੇਖ ਲਿਆ ਤੇ ਮੈਨੂੰ ਕਹਿਣ ਲੱਗਾ, ਕੀ ਹੋਇਆ, ਤੂੰ ਇੱਥੇ ਕੀ ਕਰ ਰਹੀ ਆ, ਤੂੰ ਤਾਂ ਸਕੂਲੋਂ ਆਈ ਆ ਤੇ ਤੂੰ ਘਰ ਕਿਉਂ ਨਹੀਂ ਗਈ? ਜਦੋਂ ਉਹ ਮੇਰੇ ਕੋਲ ਆਇਆ ਤਾਂ ਮਾਮੇ ਨੇ ਆਪਣਾ ਮੁੰਡਾ ਅੰਦਰ ਵੇਖ ਲਿਆ। ਮਾਮਾ ਕਹਿਣ ਲੱਗਾ ਕਿ ਤੂੰ ਇੱਥੇ ਕੀ ਕਰਦਾ ਆ? ਉਹ ਆਪਣੇ ਕੱਪੜੇ ਪਾ ਰਿਹਾ ਸੀ। ਮਾਮਾ ਥੋੜ੍ਹੀ ਥੋੜ੍ਹੀ ਗੱਲ ਸਮਝ ਗਿਆ ਸੀ। ਮੇਰੇ ਕੋਲੋਂ ਵੀ ਰਿਹਾ ਨਾ ਗਿਆ। ਮੈਂ ਮਾਮੇ ਨੂੰ ਸਭ ਕੁਝ ਸੱਚ ਦੱਸ ਦਿੱਤਾ ਕਿ ਮਾਮਾ ਇਹ ਮੇਰੇ ਨਾਲ ਗਲਤ ਕਰਦਾ ਆ, ਇਹਦੇ ਫੋਨ ਵਿੱਚ ਮੇਰੀਆਂ ਫੋਟੋਆਂ ਨੇ, ਇਹ ਉਹਨਾਂ ਫੋਟੋਆਂ ਦੀ ਧਮਕੀ ਦੇ ਕੇ ਮੇਰੇ ਨਾਲ ਗਲਤ ਕਰਦਾ ਰਹਿੰਦਾ ਆ। ਮਾਮਾ ਉਹਨੂੰ ਕਹਿਣ ਲੱਗਾ ਕਿ ਇਹ ਜੋ ਕਹਿ ਰਹੀ ਆ ਉਹ ਸੱਚ ਆ? ਉਹ ਮੁੱਕਰਨ ਲੱਗਾ ਕਿ ਨਹੀਂ ਨਹੀਂ, ਇਹ ਝੂਠ ਬੋਲਦੀ ਆ। ਮੈਂ ਮਾਮੇ ਨੂੰ ਕਿਹਾ ਕਿ ਇੱਕ ਵਾਰੀ ਇਹਦਾ ਫੋਨ ਫੜ ਕੇ ਮੇਰੀਆਂ ਫੋਟੋਆਂ ਵੇਖ ਲਵੋ, ਫਿਰ ਤੁਹਾਨੂੰ ਯਕੀਨ ਆ ਜਾਊਗਾ। ਮਾਮੇ ਨੇ ਉਹਦਾ ਫੋਨ ਫੜ ਲਿਆ। ਮਾਮੇ ਦਾ ਮੁੰਡਾ ਆਪਣੇ ਡੈਡੀ ਕੋਲ ਡਰਦਾ ਸੀ ਤੇ ਮਾਮੇ ਨੇ ਉਹ ਫੋਟੋ ਵੇਖ ਲਈ ਤਾਂ ਮਾਮਾ ਉੱਥੇ ਹੀ ਡੰਡਾ ਲੈ ਕੇ ਉਹਨੂੰ ਕੁੱਟਣ ਲੱਗਾ। ਉਹ ਡੰਡੇ ਦੀ ਮਾਰ ਨਹੀਂ ਝੱਲ ਰਿਹਾ ਸੀ। ਉਹ ਰੋਣ ਲੱਗਾ ਕਿ ਡੈਡੀ ਮੈਨੂੰ ਮਾਫ਼ ਕਰ ਦਿਓ, ਅੱਗੇ ਤੋਂ ਕੁਝ ਨਹੀਂ ਕਰਦਾ, ਇਸ ਤਰ੍ਹਾਂ ਕਰਕੇ ਮਿੰਨਤਾਂ ਕਰਨ ਲੱਗਾ। ਪਰ ਮਾਮੇ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆਇਆ ਸੀ, ਉਹ ਕਹਿਣ ਲੱਗਾ ਕਿ ਤੈਨੂੰ ਇੰਨੀ ਸਮਝ ਨਹੀਂ ਕਿ ਉਹਦੇ ਮਾਂ ਪਿਓ ਮਰ ਚੁੱਕੇ ਆ ਤੇ ਉਹ ਵਿਚਾਰੀ ਮਜਬੂਰ ਹੋ ਕੇ ਆਪਣੇ ਕੋਲ ਆਈ ਤਾਂ ਕਿ ਖੁਸ਼ ਰਹੇ, ਤੂੰ ਤਾਂ ਉਹਨੂੰ ਉਸ ਤੋਂ ਵੀ ਜ਼ਿਆਦਾ ਦੁਖੀ ਕਰ ਦਿੱਤਾ, ਤੈਨੂੰ ਸ਼ਰਮ ਨਹੀਂ ਆਉਂਦੀ? ਇੰਨੇ ਟਾਈਮ ਤੱਕ ਸਾਡਾ ਸਾਰਾ ਪਰਿਵਾਰ ਉੱਥੇ ਆ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕੋਈ ਗੱਲ ਹੋਈ ਆ। ਜਦੋਂ ਸਾਰਾ ਪਰਿਵਾਰ ਉੱਥੇ ਆਇਆ ਤਾਂ ਮਾਮੀ ਮਾਮੇ ਤੇ ਗੁੱਸਾ ਕਰਨ ਲੱਗੀ ਕਿ ਉਹ ਤਾਂ ਦੋਵੇਂ ਨਿਆਣੇ ਨੇ, ਜੇ ਲੜ ਪਏ ਤਾਂ ਫਿਰ ਕੀ ਹੋਇਆ, ਤੁਸੀਂ ਕਿਉਂ ਕੁੱਟ ਰਹੇ ਹੋ? ਤਾਂ ਮਾਮੇ ਨੇ ਸਾਰੀ ਗੱਲ ਸਾਰੇ ਘਰਦਿਆਂ ਨੂੰ ਦੱਸੀ। ਸਾਰੇ ਘਰ ਦੇ ਹੈਰਾਨ ਰਹਿ ਗਏ। ਮੇਰੇ ਮਾਮੇ ਦੇ ਮੁੰਡੇ ਦੇ ਫੋਨ 'ਚ ਜੋ ਫੋਟੋਆਂ ਸੀ ਉਹਨੂੰ ਵੇਖ ਕੇ ਸਾਰੇ ਹੈਰਾਨ ਰਹਿ ਗਏ। ਮੇਰੇ ਮਾਮੇ ਦੇ ਮੁੰਡੇ ਦੇ ਪਾਪਾਂ ਦਾ ਘੜਾ ਭਰ ਚੁੱਕਾ ਸੀ। ਮੈਂ ਆਪਣੇ ਮਾਮੇ ਨੂੰ ਕਿਹਾ ਕਿ ਪਲੀਜ਼ ਮੈਨੂੰ ਮੇਰੇ ਪਿੰਡ ਹੀ ਰਹਿਣਾ, ਤਾਂ ਮਾਮਾ ਕਹਿਣ ਲੱਗਾ ਕਿ ਤੂੰ ਤਾਂ ਇੱਥੇ ਹੀ ਰਹੇਂਗੀ, ਨਿਕਲੂਗਾ ਘਰ ਵਿੱਚੋਂ ਤਾਂ ਇਹ ਨਿਕਲੂਗਾ। ਮਾਮੇ ਨੇ ਮੁੰਡੇ ਨੂੰ ਘਰੋਂ ਕੱਢ ਦਿੱਤਾ। ਪਰ ਮੈਨੂੰ ਇਹ ਸਭ ਵਧੀਆ ਨਹੀਂ ਲੱਗ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮਾਮੀ ਕੀ ਸੋਚੂਗੀ ਕਿ ਮੇਰਾ ਪੁੱਤ ਮੇਰੇ ਕੋਲੋਂ ਦੂਰ ਕਰ ਦਿੱਤਾ। ਪਰ ਮਾਮੀ ਨੂੰ ਇਸ ਗੱਲ ਨਾਲ ਮੇਰੇ ਤੇ ਕੋਈ ਗੁੱਸਾ ਨਹੀਂ ਸੀ। ਮਾਮੀ ਕਹਿਣ ਲੱਗੀ ਕਿ ਜਿਹੋ ਜਿਹਾ ਉਹਨੇ ਕੰਮ ਕੀਤਾ ਸੀ ਉਹੋ ਜਿਹਾ ਉਹ ਭੁਗਤ ਰਿਹਾ। ਮੈਂ ਮਾਮੀ ਕੋਲੋਂ ਵੀ ਇਸ ਗੱਲ ਲਈ ਮਾਫੀ ਮੰਗੀ। ਮਾਮੀ ਕਹਿਣ ਲੱਗੀ, ਤੇਰੀ ਕੀ ਗਲਤੀ ਆ, ਗਲਤੀ ਤਾਂ ਉਹਦੀ ਜਿਹਨੇ ਆਪਣੀ ਭੂਆ ਦੀ ਕੁੜੀ ਨੂੰ ਵੀ ਨਹੀਂ ਬਖਸ਼ਿਆ। ਤੂੰ ਸਾਨੂੰ ਮਾਫ ਕਰ ਦੇ, ਅਸੀਂ ਤੈਨੂੰ ਇੱਥੇ ਰੱਖ ਵੀ ਰਹੇ ਤੇ ਤੇਰੀ ਦੇਖਭਾਲ ਵੀ ਨਹੀਂ ਕਰ ਸਕੇ, ਸਾਨੂੰ ਮਾਫ ਕਰ ਦੇ। ਮਾਮੇ ਦਾ ਮੁੰਡਾ ਆਪਣੇ ਨਾਨਕੇ ਚਲਾ ਗਿਆ। ਮਾਮੇ ਨੇ ਘੱਟੋ ਘੱਟ ਛੇ ਸੱਤ ਮਹੀਨੇ ਉਹਨੂੰ ਘਰ ਨਹੀਂ ਵਾੜਿਆ ਤੇ ਇੰਨੇ ਟਾਈਮ ਤੱਕ ਮੇਰੇ ਲਈ ਰਿਸ਼ਤਾ ਵੇਖ ਕੇ ਮੇਰਾ ਵਿਆਹ ਕਰ ਦਿੱਤਾ। ਮੇਰਾ ਘਰ ਵਾਲਾ ਆਸਟ੍ਰੇਲੀਆ 'ਚੋਂ ਆਇਆ ਹੋਇਆ ਸੀ ਤੇ ਉਹ ਮੈਨੂੰ ਵਿਆਹ ਕਰਵਾ ਕੇ ਨਾਲ ਹੀ ਲੈ ਗਿਆ। ਪਰ ਸਾਰੀ ਜ਼ਿੰਦਗੀ ਮੈਂ ਆਪਣੇ ਮਾਮੇ ਦੇ ਮੁੰਡੇ ਨੂੰ ਨਹੀਂ ਬੁਲਾਇਆ ਤੇ ਨਾ ਹੀ ਮੈਨੂੰ ਉਹਨੇ ਬੁਲਾਇਆ, ਕਿਉਂਕਿ ਉਹਨੂੰ ਆਪਣੇ ਕੀਤੇ ਤੇ ਬੜਾ ਪਛਤਾਵਾ, ਪਰ ਜੋ ਕੁਝ ਉਹਨੇ ਮੇਰੇ ਨਾਲ ਕੀਤਾ ਉਹ ਤਾਂ ਨਹੀਂ ਬਦਲ ਸਕਦਾ। ਇਸ ਕਰਕੇ ਮੈਂ ਉਹਨੂੰ ਬੁਲਾ ਕੇ ਰਾਜੀ ਨਹੀਂ। ਮੈਂ ਜਦੋਂ ਵੀ ਆਪਣੇ ਨਾਨਕੇ ਆਉਂਦੀ ਹਾਂ ਤਾਂ ਉਹਨੂੰ ਘੱਟ ਹੀ ਬੁਲਾਉਂਦੀ ਹਾਂ, ਬਸ ਆਪਣੇ ਘਰ ਵਾਲੇ ਸਾਹਮਣੇ ਥੋੜ੍ਹਾ ਬਹੁਤ ਬੁਲਾਉਂਦੀ ਹਾਂ, ਕਿਉਂਕਿ ਜਦੋਂ ਵੀ ਮੈਂ ਉਹਨੂੰ ਵੇਖਦੀ ਤਾਂ ਸਾਰਾ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਆ।
ਬੇਸ਼ੱਕ ਵਿਆਹ ਕਰਵਾ ਕੇ ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ, ਪਰ ਮੇਰੀ ਇਹ ਗਲਤੀ ਆ ਕਿ ਮੈਨੂੰ ਉਸ ਸਮੇਂ ਆਵਾਜ਼ ਉਠਾਉਣੀ ਚਾਹੀਦੀ ਸੀ। ਪਰ ਹੁਣ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਘਰ ਵਾਲੇ ਨਾਲ ਬੜੀ ਖੁਸ਼ ਹਾਂ। ਮੇਰਾ ਘਰ ਵਾਲਾ ਮੈਨੂੰ ਜਲਦੀ ਹੀ ਵਿਆਹ ਕਰਵਾ ਕੇ ਬਾਹਰ ਨਾਲ ਲੈ ਗਿਆ, ਉੱਥੇ ਮੈਂ ਬੜੀ ਖੁਸ਼ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।